ਤੇਰੇ ਚਰਨਾਂ ਤੇ ਡਿੱਗੇ ਅਸੀਂ ਆਣ ਕੇ, ਰੱਖ ਲੈਣਾ ਜੀ ਗਰੀਬ ਦਾਸ ਜਾਣ ਕੇ। ਸ਼ੌਂਕੀ ਸ਼ਹਿਰ ਗੀਤਾਂ ਤੇਰਿਆਂ ਨੂੰ ਗਾਣ ਕੇ, ਦਾਤਾ ਤੇਰੇ ਤੋਂ ਬਗੈਰ ਨਾ ਕਿਸੇ ਨੂੰ ਜਾਣਦੇ। ਖਿੜੇ ਕਾਵ ਦੀ ਕਿਆਰੀ ਰਹੀਏ ਮਹਿਕਾਂ ਮਾਣਦੇ।
ਤੰਦਰੁਸਤੀਆਂ ਸਰੀਰਾਂ ਵਿੱਚ ਰਹਿਣ ਜੀ, ਭਾਈ ਭਾਈਆਂ ਨਾਲ ਕਦੇ ਵੀ ਨਾ ਖਹਿਣ ਜੀ। ਝਿੜਕ ਮਾਪਿਆਂ ਦੀ ਬੱਚੇ ਸਭ ਸਹਿਣ ਜੀ। ਸੋਹਣੇ ਯਾਰਾਂ ਦੀਆਂ ਕਦੇ ਨਾ ਟੁੱਟਣ ਯਾਰੀਆਂ, ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ।
ਆਗੂ ਹੋਣ ਕਿਸੇ ਕੌਮ ਦੇ ਗਦਾਰ ਨਾ, ਆਗੂ ਹੋਣ ਕਿਸੇ ਕੌਮ ਦੇ ਗਦਾਰ ਨਾ। ਅੱਗ ਤ੍ਰਿਸ਼ਨਾ ਚ ਸੜੇ ਸੰਸਾਰ ਨਾ, ਲੋਭ ਲਾਲਚ ਜ਼ਮੀਰਾਂ ਦੇ ਵੇ ਮਾਰਨਾ। ਐਬ ਗਿਆਨ ਵਾਲੀ ਛਾਨਣੀ ਚ ਪਾ ਕੇ ਛਾਣ ਦੇ, ਖਿੜੇ ਕਾਵ ਦੀ ਕਿਆਰੀ ਰਹੀਏ ਮਹਿਕਾਂ ਮਾਣਦੇ।
ਚਿੰਤਾ ਚਿੰਤਨ ਤੇਰੇ ਚ ਤਬਦੀਲ ਹੋਏ, ਚਿੰਤਾ ਚਿੰਤਨ ਤੇਰੇ ਚ ਤਬਦੀਲ ਹੋਏ। ਕੋਈ ਕਾਰਨ ਕਿਸੇ ਦੇ ਨਾ ਜਲੀਲ ਹੋਏ, ਬੋਲ ਬੋਲਿਆ ਅਸਾਂ ਦਾ ਬਾਦਲੀਲ ਹੋਏ। ਕੱਟੋ ਦਾਸਾਂ ਦੀਆਂ ਆਪ ਸਾਰੀਆਂ ਬਿਮਾਰੀਆਂ, ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ।
ਸੋਚਾਂ ਸੰਸਿਆਂ ਨੂੰ ਕਰੋ ਦਿਲੋਂ ਨਾਸ ਜੀ, ਮੱਤ ਆਪਣੀ ਦਾ ਕਰੋ ਪ੍ਰਕਾਸ਼ ਜੀ। ਤੈਨੂੰ ਜੱਪੀਏ, ਤੈਨੂੰ ਜੱਪੀਏ ਸਵਾਸ ਤੇ ਗਰਾਸ ਜੀ। ਤੇਰੀ ਰਹਿਮਤ ਦੇ ਰੰਗ ਰਹੀਏ ਪਛਾਣ ਦੇ, ਖਿੜੇ ਕਾਵ ਦੀ ਕਿਆਰੀ ਰਹੀਏ ਮਹਿਕਾਂ ਮਾਣਦੇ।
ਧਨ ਰੂਪ ਨਾ ਪਰਾਇਆ ਕਦੇ ਤੱਕੀਏ, ਮੁਖੋਂ ਕੂੜ ਨਾ ਕਦੇ ਵੀ ਅਸੀਂ ਬੱਕੀਏ। ਹੱਕ ਸੱਚ ਦੀ ਕਮਾਈ ਰਲ ਛਕੀਏ, ਪੰਡਾਂ ਪਾਪਾਂ ਦੀਆਂ ਕਦੇ ਚੁੱਕੀਏ ਨਾ ਭਾਰੀਆਂ, ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ।
ਕਾਵ ਕਿਸੇ ਦੀ ਵੀ ਕਦੇ ਨਾ ਚੁਰਾਈਏ ਜੀ, ਕਾਵ ਕਿਸੇ ਦੀ ਵੀ ਕਦੇ ਨਾ ਚੁਰਾਈਏ ਜੀ। ਹੱਕ ਕਿਸੇ ਦਾ ਨਾ ਖਾਈਏ ਨਾ ਲਟਾਈਏ ਜੀ, ਮਾਣ ਗਿਆਨੀਆਂ ਦੀ ਸਭਾ ਵਿੱਚ ਪਾਈਏ ਜੀ। ਜਸ ਆਪ ਜੀ ਦਾ ਰਹੀਏ ਸਦਾ ਹੀ ਬਿਆਨ ਦੇ, ਖਿੜੇ ਕਾਵ ਦੀ ਕਿਆਰੀ, ਖਿੜੇ ਕਾਵ ਦੀ ਕਿਆਰੀ ਰਹੀਏ ਮਹਿਕਾਂ ਮਾਣਦੇ।
ਖਿੰਡੀ ਬਿਰਤੀ ਟਿਕਾਣੇ ਸਾਡੀ ਆ ਜਾਏ, ਖਿੰਡੀ ਬਿਰਤੀ ਟਿਕਾਣੇ ਸਾਡੀ ਆ ਜਾਏ। ਧੁਨ ਸ਼ਬਦ ਵਿੱਚ ਸੁਰਤੀ ਸਮਾ ਜਾਏ, ਪੱਕੇ ਛੰਦ ਗੁਰਜੰਟ ਸਿੰਘ ਗਾ ਜਾਏ। ਲਿਖੇ ਆਪ ਹੀ ਤੂੰ ਵਿੱਚ ਬੈਠ ਕੇ ਲਖਾਰੀਆਂ, ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ, ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ।